ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਨਵੀਂ ਚੱਲ ਰਹੀ ਵੈਬ ਲਾਡਲੀਆਂ ਦੇ ਬਾਰੇ ਵਿੱਚ। ਇਹਦੇ ਵਿੱਚ ਇੱਕ ਬੱਚੀ ਦਾ ਕਿਰਦਾਰ ਦਿਖਾਇਆ ਗਿਆ ਹੈ, ਜਿਹੜੀ ਕਿ ਰੋਜੀ ਦੀਦੀ ਦੀ ਪਹਿਲੀ ਧੀ ਹੋਈ ਆ ਜਿਹੜੀ ਉਹ ਆ। ਇਹ ਥੋੜ੍ਹੀ ਜਿਹੀ ਦਿਮਾਗੀ ਤੌਰ ਤੋਂ ਡਿਸਟਰਬ ਦਿਖਾਈ ਗਈ ਆ, ਪਰ ਰੋਜੀ ਦੀਦੀ ਤਾਂ ਇੱਕ ਮਾਂ ਆ, ਮਾਂ ਦੀ ਮਮਤਾ ਦੇ ਵਿੱਚ ਕੋਈ ਫਰਕ ਨਹੀਂ ਹੁੰਦਾ। ਉਹਨਾਂ ਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਧੀ ਮਤਲਬ ਇੱਦਾਂ ਆ। ਤੇ ਇਹ ਇੱਕ ਗੁੱਡੀ ਨਾਲ ਖੇਲ ਰਹੀ ਹੁੰਦੀ ਆ, ਪਰ ਇਹ ਬੱਚੀ ਯਾਨੀ ਕਿ ਰੱਬ ਦਾ ਰੂਪ ਹੀ ਆ ਕਿ ਜੋ ਵੀ ਇਹ ਕਹਿੰਦੀ ਆ ਉਹ ਸੱਚ ਹੋ ਜਾਂਦਾ ਆ। ਤੇ ਰੋਜੀ ਦੀਦੀ ਨੂੰ ਲੱਭ ਰਹੀ ਹੁੰਦੀ ਆ ਤੇ ਰੋਜੀ ਦੀਦੀ ਪੁੱਛਦੀ ਵੀ ਤੇਰੀ ਗੁੱਡੀ ਕੀ ਕਹਿੰਦੀ ਆ? ਉਹ ਬੱਚੀ ਕਹਿੰਦੀ ਵੀ ਇਹ ਕਹਿੰਦੀ ਵੀ ਮੈਂ ਆਉਣਾ ਆ ਤੁਹਾਡੇ ਘਰ, ਵੀ ਇੱਕ ਹੋਰ ਭੈਣ ਬਣ ਕੇ ਆਉਣਾ ਆ। ਸੋ ਇਹ ਰੋਜੀ ਦੀਦੀ ਦੇ ਦੇਰ ਤੇ ਦਰਾਣੀ ਆ ਤੇ ਇਹਨਾਂ ਨੂੰ ਬੜੀ ਮਤਲਬ ਖੁਸ਼ੀ ਹੁੰਦੀ ਆ ਵੀ ਜੇ ਇਹਨਾਂ ਦੇ ਇੱਕ ਹੋਰ ਕੁੜੀ ਹੋ ਗਈ ਤਾਂ ਵੀ ਸਾਡੇ ਜਿਹੜੇ ਮਤਲਬ ਹਿੱਸਾ ਜਿਹੜਾ ਉਹ ਸਾਨੂੰ ਹੀ ਆਊਗਾ, ਵੀ ਉਹਦੇ ਬਾਂਡੇ ਨਹੀਂ ਪੈਣਗੇ। ਤੇ ਇਹ ਉੱਧਰੋਂ ਇਹ ਗੱਲ ਬੱਚੀ ਤੇ ਰੋਜੀ ਦੀਦੀ ਗੱਲ ਕਰ ਰਹੇ ਹੁੰਦੇ ਤੇ ਇਹ ਰੋਜੀ ਦੀਦੀ ਦੀ ਸੱਸ ਤੇ ਮਤਲਬ ਗੁਰਪ੍ਰੀਤ ਵੀਰਾ ਆ ਜਾਂਦੇ ਆ ਤੇ ਇਹ ਸੁਣ ਲੈਂਦੇ ਆ। ਤੇ ਸੱਸ, ਇਹਦੀ ਦਾਦੀ ਬੱਚੀ ਦੀ ਜਿਹੜੀ ਤਾਂ ਕਾਲਜਾ ਹੀ ਫੜ ਕੇ ਬਹਿ ਜਾਂਦੀ ਆ ਵੀ ਹਾਏ ਹਾਏ, ਇਹ ਕੀ, ਇਹਨੇ ਕੀ ਕਹਿ ਦਿੱਤਾ। ਉਹ ਕਹਿੰਦੀ ਇਹ ਮੇਰੀ ਭੈਣ ਬਣ ਕੇ ਆਊਗੀ। ਤੇ ਤਦ ਨੂੰ ਰੋਜੀ ਦੀਦੀ ਨੂੰ ਮਤਲਬ ਬਿਮਾਰ ਹੋ ਜਾਂਦੀ ਆ ਤੇ ਫਿਰ ਉਹਨਾਂ ਦੇ ਇੱਕ ਹੋਰ ਘਰ ਵਿੱਚ ਗੁੜੀਆ ਆ ਜਾਂਦੀ ਆ। ਉਹ ਦਾਈ ਜਿਹੜੀ ਉਹ ਚੱਕ ਕੇ ਗੁੜੀਆ ਨੂੰ ਬਾਹਰ ਲਿਆਉਂਦੀ ਆ ਤੇ ਇਹ ਬੱਚੀ ਜਿਹੜੀ ਦੂਸਰੀ ਹੋਈ ਆ, ਬਹੁਤ ਹੀ ਪਿਆਰੀ ਬੱਚੀ ਆ, ਮਤਲਬ ਇਹਦੇ ਨੂੰ ਦੇਖ ਕੇ ਤਾਂ ਨਜ਼ਰਾਂ ਹੀ ਨਹੀਂ ਥੱਕਦੀਆਂ। ਤੇ ਫਿਰ ਇਹ ਕੁੜੀ ਜਿਹੜੀ ਹੈਗੀ ਆ, ਇਹਦਾ ਨਾਮ ਮਨਪ੍ਰੀਤ ਹੈ, ਇਹ ਬੜੀ ਖੁਸ਼ ਹੁੰਦੀ ਆ, ਕਹਿੰਦੀ ਦੇਖਿਆ ਕਿ ਮੈਂ ਤੁਹਾਨੂੰ ਕਿਹਾ ਸੀਗਾ ਨਾ ਕਿ ਸਾਡੇ ਘਰ ਕੁੜੀ ਆਉਣੀ ਆ। ਤੇ ਦਾਦੀ ਕਹਿੰਦੀ ਤੇਰੀ ਕਾਲੀ ਜ਼ੁਬਾਨ ਆ, ਮੈਨੂੰ ਪਤਾ ਹੀ ਸੀ ਤੇਰੀ ਕਾਲੀ ਜ਼ੁਬਾਨ ਆ ਤੇ ਮੈਂ ਤੇ ਤੈਨੂੰ ਮਾਰ ਹੀ ਦੇਣਾ ਆ ਅੱਜ। ਤੇ ਗੁਰਪ੍ਰੀਤ ਵੀਰਾ ਕਹਿੰਦਾ ਕਿ ਮੈਂ ਤੈਨੂੰ ਇਹਨੂੰ ਇੱਥੇ ਰਹਿਣ ਨਹੀਂ ਦੇਣਾ। ਤੇ ਉਹ ਉੱਥੋਂ ਚੱਕ ਲਿਆਉਂਦਾ ਕੁੜੀ ਨੂੰ ਤੇ ਚੱਕ ਕੇ ਸੁੱਟਣ ਹੀ ਲੱਗਦਾ ਤੇ ਗੁਰਪ੍ਰੀਤ ਦਾ ਜਿਹੜਾ ਛੋਟਾ ਭਰਾ ਆ, ਉਹ ਕਹਿੰਦਾ ਕਿ ਵੀਰੇ, ਤੂੰ ਤਾਂ ਅੱਜ ਤੱਕ ਕਿਸੇ ਕੁੱਤੇ ਨੂੰ ਨਹੀਂ ਮਾਰਿਆ ਤੇ ਇਹ ਤਾਂ ਫਿਰ ਰੱਬ ਦਾ ਜੀਅ ਆ, ਤੂੰ ਇਹਨੂੰ ਕਿੱਦਾਂ ਸੁੱਟਣ ਚੱਲਿਆ? ਉਹ ਗੁਰਪ੍ਰੀਤ ਵੀਰੇ ਨੇ ਕਿਹਾ ਸੀ ਕਿ ਮੈਂ ਨਾਲੇ ਵਿੱਚ ਸੁੱਟ ਆਉਣਾ। ਤੇ ਫਿਰ ਗੁਰਪ੍ਰੀਤ ਵੀਰੇ ਨੇ ਕਿਹਾ ਕਿ ਜੇ ਤੈਨੂੰ ਇੰਨਾ ਹੀ ਮੋਹ ਆਉਂਦਾ ਤਾਂ ਆ ਲੈ ਫੜ, ਤੂੰ ਹੀ ਰੱਖ ਲਾ, ਅਸੀਂ ਨਹੀਂ ਰੱਖਣੀ ਕੁੜੀ ਇਹ। ਤੇ ਫਿਰ ਉਹ ਵੀਰ ਜੀ ਆਪਣੀ ਝੋਲੀ 'ਚ ਪਵਾ ਲੈਂਦੇ ਆ ਤੇ ਉਹਨਾਂ ਦੀ ਵਾਈਫ ਵੀ ਇਹ ਬੱਚੀ ਨੂੰ ਲੈ ਕੇ ਬੜੀ ਖੁਸ਼ ਹੁੰਦੀ ਹੈ ਤੇ ਉਹ ਕਹਿੰਦੀ ਕਿ ਅਸੀਂ ਇਹਨੂੰ ਰੱਖ ਤਾਂ ਲਵਾਂਗੇ, ਪਰ ਰੋਜੀ ਦੀਦੀ ਇਹਨੂੰ ਆਪਣੀ ਮਮਤਾ ਨਾ ਦਿਖਾਵੇ ਆਉਣ ਵਾਲੀ ਜ਼ਿੰਦਗੀ ਦੇ ਵਿੱਚ। ਤੇ ਫਿਰ ਉਹ ਦੋਨੋਂ ਜਾਣੇ ਬੱਚੀ ਲੈ ਕੇ ਉੱਥੋਂ ਚਲ ਜਾਂਦੇ ਆ। ਤੇ ਪਹਿਲਾਂ ਇਹ ਜਿਹੜੀ ਇਹਦੀ ਦਾਦੀ ਆ ਜਾਂ ਚਾਚੀਆਂ ਤਾਈਆਂ ਸਾਰੀਆਂ ਅਰਦਾਸ ਕਰ ਰਹੇ ਸੀਗੇ ਵੀ ਹੁਣ ਦੂਸਰੀ ਵਾਰੀ ਇਹ ਧੀ ਨਾ ਹੋ ਜਾਏ, ਕਿ ਇੱਕ ਤਾਂ ਪਾਗਲ ਹੈਗੀ ਹੈਗੀ ਆ, ਕਿਤੇ ਦੂਜੀ ਵੀ ਪਾਗਲ ਜੰਮ ਪਊਗੀ। ਤੇ ਫਿਰ ਤਾਂਹੀਓ ਜਦੋਂ ਉਹ ਜੰਮ ਪਈ ਸੀ ਤੇ ਗੁਰਪ੍ਰੀਤ ਵੀਰ ਚੱਕ ਕੇ ਸੁੱਟਣ ਚੱਲਾ ਸੀ ਉਹਨੂੰ ਕਿ ਅੱਜ ਮੈਂ ਇਹਨੂੰ ਮਾਰ ਹੀ ਦੇਣਾ ਆ। ਤੇ ਇਹ ਜਿਹੜੇ ਸ਼ਰੀਕ ਹੁੰਦੇ ਆ, ਇਹ ਤਾਂ ਚਾਹੁੰਦੇ ਹੁੰਦੇ ਆ ਵੀ ਮਤਲਬ ਸਾਡੇ ਜਿਹੜੇ ਹਿੱਸੇ ਆ ਉਹ ਸਾਨੂੰ ਹੀ ਆਉਣ, ਵੀ ਹਿੱਸਿਆਂ ਦੇ ਬਾਂਡੇ ਜਿਹੜੇ ਨਾ ਪੈਣ। ਤਾਂਹੀਓ ਇਹ ਇਹਨੂੰ ਕੁੜੀ ਨੂੰ ਪਸੰਦ ਨਹੀਂ ਕਰਦੇ, ਇਹ ਕਹਿ ਦਿੰਦੇ ਕਿ ਤੇਰੀ ਜ਼ਬਾਨ ਹੀ ਕਾਲੀ ਆ। ਤੇ ਹੁਣ ਆਪਾਂ ਆਉਣ ਵਾਲੀ ਦੇਖਦੇ ਆ ਐਪੀਸੋਡ ਵਿੱਚ ਕੀ ਹੁੰਦਾ। ਦਾਦੀ ਨੂੰ ਤਾਂ ਸੋਗ ਹੀ ਪੈ ਗਿਆ ਹੈ ਕਿ ਕਾਲੀ ਜ਼ਬਾਨ ਵਾਲੀ ਦੀ ਗੱਲ ਸੱਚ ਹੋ ਗਈ ਆ।